ਸੁੰਨੀ ਗਲੀ ਦੇ ਵਿੱਚ ਇੱਕ ਨੌਜਵਾਨ ਮੁੰਡਾ ਗੇੜੇ ਮਾਰਦਾ ਤੇ ਗੇੜੇ ਮਾਰਦਾ ਮਾਰਦਾ ਅਚਾਨਕ ਇਹ ਘਰ ਦੇ ਗੇਟ ਦੇ ਬਾਹਰ ਗਾਇਬ ਹੋ ਜਾਂਦਾ ਹੈ। ਤਾਂ ਗਾਇਬ ਹੋਣ ਤੋਂ ਬਾਅਦ ਇਸ ਦੀਆਂ ਸਾਰੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਜਦੋਂ ਤਸਵੀਰਾਂ ਦੇਖੀਆਂ ਫਿਰ ਇਸ ਨੌਜਵਾਨ ਮੁੰਡੇ ਦੀ ਕਰਤੂਤ ਦਾ ਖੁਲਾਸਾ ਹੋਇਆ। ਆਓ ਨਜ਼ਰ ਮਾਰਦੇ ਹਾਂ ਸਭ ਤੋਂ ਪਹਿਲਾਂ ਕੈਮਰੇ ਦੀਆਂ ਤਸਵੀਰਾਂ ਤੇ ਕਿ ਆਖਰ ਇਸ ਨੌਜਵਾਨ ਮੁੰਡੇ ਨੇ ਕਰਤੂਤ ਕੀ ਕੀਤੀ। ਮਾਮਲਾ amritsar ਦੇ ਬੱਸ ਸਟੈਂਡ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਚੋਰ ਵੱਲੋਂ ਸ਼ਾਤਰ ਤਰੀਕੇ ਦੇ ਨਾਲ ਘਰ ਅੰਦਰ ਦਾਖਲ ਹੋ ਕੇ ਘਰ ਦੀਆਂ ਸਾਰੀਆਂ ਟੂਟੀਆਂ ਪੱਟ ਲਈਆਂ, ਜੋ ਕਿ ਸਾਰੀ ਘਟਨਾ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਕੈਦ ਹੋਣ ਉਪਰੰਤ ਘਰ ਦੇ ਮਾਲਕ ਵੱਲੋਂ ਜਦੋਂ ਚੰਡੀਗੜ੍ਹ ਤੋਂ amritsar ਪਹੁੰਚਿਆ ਤੇ ਸੀਸੀਟੀਵੀ ਦੇ ਆਧਾਰ ਤੇ ਚੋਰ ਨੂੰ ਫੜਿਆ ਅਤੇ ਚੋਰ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ।
ਕੀ ਹੋਇਆ ਭਾਈ ਅੱਜ?
ਅੱਜ ਨਹੀਂ, ਇਹਦੇ ਪਰਸੋਂ 20 ਤਰੀਕ ਨੂੰ ਤੋੜੇ ਜੰਦਰਾ ਸਾਡਾ। ਮੈਂ ਤੇ ਬਾਹਰ ਰਹਿੰਦਾ ਵਾਂ, ਮੈਂ ਚੰਡੀਗੜ੍ਹੋਂ ਆਇਆ ਵਾਂ ਸਪੈਸ਼ਲ।
ਤੇ ਚੰਡੀਗੜ੍ਹੋਂ ਆਏ।
ਤੇ ਕੀ ਨੁਕਸਾਨ ਕੀਤਾ ਤੁਹਾਡਾ ਨੇ?
ਸਾਰੇ ਘਰ ਦੀਆਂ ਜਗੁਆਰ ਦੀਆਂ ਟੂਟੀਆਂ ਲਾਹ ਕੇ ਲੈ ਗਿਆ, ਬੈਟਰੀ ਲੈ ਗਿਆ, ਪਤਾ ਨਹੀਂ ਕੀ ਕੀ ਚੁੱਕ ਕੇ ਲੈ ਗਿਆ, ਪਤਾ ਹੀ ਨਹੀਂ ਕੁਝ ਵੀ।
ਤੁਹਾਨੂੰ ਪੱਕਾ ਪਤਾ ਇਹੀ ਲੜਕਾ ਜੀ?
ਹਾਂਜੀ।
ਕੋਈ ਸੀਸੀਟੀਵੀ ਤੁਹਾਡੇ ਕੋਲ ਆਈ ਹੈ? ਕੋਈ ਇਹੀ ਲੜਕਾ ਹੈ?
ਆਹ ਸੀਸੀਟੀਵੀ ਫੁਟੇਜ ਹੈਗੀ ਹੈ।
ਠੀਕ ਹੈ ਜੀ, ਪੁਲਿਸ ਵਾਲੇ ਕੋਈ ਕੰਪਲੇਂਟ ਦਿੱਤੀ ਕਿ ਤੁਹਾਨੂੰ?
ਆਹ ਦਿੱਤੀ ਜਿਸ ਇੱਥੇ ਬੱਸ ਸਟੈਂਡ ਚੌਂਕੀ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀ ਦਾ ਬਿਆਨ ਸਾਹਮਣੇ ਆਇਆ, ਤਾਂ ਆਓ ਸੁਣਦੇ ਹਾਂ ਉਹਨਾਂ ਨੇ ਇਸ ਘਟਨਾ ਨੂੰ ਲੈ ਕੇ ਕੀ ਕਿਹਾ।
ਕਿੱਥੋਂ ਭਾਈ ਚੋਰ ਕਿੱਥੋਂ ਫੜਿਆ ਜੀ? ਕਿੱਥੋਂ ਫੜਿਆ ਭਾਈ ਇਹ ਬੰਦੇ ਨੂੰ? ਕਿਹੜਾ ਇਲਾਕਾ, ਕਿਹੜਾ ਬੰਦਾ ਭਾਈ ਇਹ? ਕੀ ਕਾਰਵਾਈ ਕਰਨ ਲੱਗੇ ਤੇ ਹੁਣ?
ਖੈਰ ਦੇਖਿਆ ਜਾਵੇ ਤਾਂ ਆਏ ਦਿਨ ਲੁੱਟਾਂ ਖੋਹਾਂ, ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਲੋਕ ਵੀ ਪਰੇਸ਼ਾਨ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।